ਸਪੈਸ਼ਲੀ Caso ਆਪਰੇਸ਼ਨ ਚਲਾਇਆ ਗਿਆ ajnala ਕਸਬੇ 'ਚ, ਜਿੱਥੇ ਸਾਡੇ ਕੋਈ ਬਦਨਾਮ ਏਰੀਆ। ਦੋ ਮੁਕੱਦਮੇ ਦਰਜ ਕੀਤੇ ਆ ਤੇ ਦੋ ਮੁਕੱਦਮਿਆਂ ਦੇ ਵਿੱਚ commercial recovery, non commercial recovery ਬਰਾਮਦ ਕੀਤੀ ਆ ਜੀ। ਇਸ ਤੋਂ ਇਲਾਵਾ 11 ਬੰਦੇ ਇਹਦੇ ਵਿੱਚ ਹੁਣ ਤੱਕ ਜਿਹੜੇ ਉਹ ਅਰੈਸਟ ਕੀਤੇ ਆ।
ਇਹਨਾਂ ਬੰਦੇ ਦੇ
ਇਹਨਾਂ ਕੋਲੋਂ ਇੱਕ ਮੁਕੱਦਮੇ ਦੇ ਵਿੱਚ 255 ਗ੍ਰਾਮ ਹੈਰੋਇਨ ਹੈ, ਦੂਜੇ 'ਚ 21 ਗ੍ਰਾਮ ਹੈਰੋਇਨ ਹੈ ਜੀ, ਪੰਜ ਮੋਟਰਸਾਈਕਲ। ਬਾਕੀ 1,28,000 ਰੁਪਈਆ ਡਰੱਗ ਮਨੀ ਇੱਕ ਪਰਚੇ 'ਚ ਆ ਤੇ 1100 ਡਰੱਗ ਮਨੀ ਅਲੱਗ ਹੈ ਜੀ। ਮੈਂ ਇਹ ਦੱਸਣਾ ਚਾਹੂੰਗਾ ਜੀ, ਥਾਣਾ ajnala ਦੇ ਵਿੱਚ ਪੂਰੇ ਪੰਜਾਬ 'ਚ ਹੀ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਚੱਲ ਰਿਹਾ ਵਾ, ਉਹਦੇ ਲੜੀ ਤਹਿਤ ਹੀ ਪਹਿਲਾਂ ਵੀ ਕਾਰਵਾਈਆਂ ਸਾਡੇ ਵੱਲੋਂ, ਪੰਜਾਬ ਪੁਲਿਸ ਵੱਲੋਂ ਥਾਣਾ ajnala ਵੱਲੋਂ ਕੀਤੀਆਂ ਗਈਆਂ ਸੀ, ਮੁਕੱਦਮੇ ਦਰਜ ਸੀ, ਬੰਦੇ ਫੜੇ ਸੀਗੇ। ਪਲੱਸ ਕੱਲ ਸਪੈਸ਼ਲੀ Caso ਆਪਰੇਸ਼ਨ ਚਲਾਇਆ ਗਿਆ ajnala ਕਸਬੇ 'ਚ, ਜਿੱਥੇ ਸਾਡੇ ਕੋਈ ਬਦਨਾਮ ਏਰੀਏ ਸੀਗੇ। ਸਾਡੇ ਸੀਨੀਅਰ ਆਫੀਸਰ ਐਸਪੀ ਸਾਹਿਬ, ਡੀਐਸਪੀ ਸਾਹਿਬ, ਸਾਰੇ ਹੋਰ ਟੀਮਾਂ ਆਈਆਂ ਸੀਗੀਆਂ ਜੀ। ਉਹਦੇ ਵਿੱਚ ਅਸੀਂ ਦੋ ਮੁਕੱਦਮੇ ਦਰਜ ਕੀਤੇ ਆ ਤੇ ਦੋ ਮੁਕੱਦਮਿਆਂ ਦੇ ਵਿੱਚ commercial recovery, non commercial recovery ਬਰਾਮਦ ਕੀਤੀ ਆ ਜੀ। ਇਸ ਤੋਂ ਇਲਾਵਾ 11 ਬੰਦੇ ਇਹਦੇ ਵਿੱਚ ਹੁਣ ਤੱਕ ਜਿਹੜੇ ਉਹ ਅਰੈਸਟ ਕੀਤੇ ਆ, ਉਹਨਾਂ ਦੀ ਪੁੱਛਗਿੱਛ ਚੱਲਦੀ ਆ। ਅਰੈਸਟਡ ਨੇ 11 ਬੰਦੇ। ਤੇ ਮੈਂ ਤਾਂ ਇਹੀ ਕਹਾਂਗਾ ਜੀ, ਇਹ ਸਾਡੀ ਜਿਹੜੀ ਯੁੱਧ ਨਸ਼ਿਆਂ ਵਿਰੁੱਧ ਹੈ, ਪਬਲਿਕ ਦੇ ਸਹਿਯੋਗ ਦੇ ਨਾਲ ਤੇ ਸਾਡਾ ਇਦਾਂ ਹੀ ਚੱਲਦਾ ਰਹੇਗਾ ਤੇ ਯੁੱਧ ਨਸ਼ਿਆਂ ਦਾ ਖਾਤਮਾ ਕਰਕੇ ਹੀ ਸਾਹ ਲਵਾਂਗੇ।
ਕੀ ਕੀ ਰਿਕਵਰ ਹੋਇਆ ਜੀ ਇਹਨਾਂ ਬੰਦਿਆਂ ਦੇ?
ਇਹਨਾਂ ਕੋਲੋਂ ਇੱਕ ਮੁਕੱਦਮੇ ਦੇ ਵਿੱਚ 255 ਗ੍ਰਾਮ ਹੈਰੋਇਨ ਹੈ, ਦੂਜੇ 'ਚ 21 ਗ੍ਰਾਮ ਹੈਰੋਇਨ ਹੈ ਜੀ, ਪੰਜ ਮੋਟਰਸਾਈਕਲ ਨੇ, ਮੋਬਾਈਲ ਨੇ, ਕੰਡਾ ਤੇ ਬਾਕੀ 1,28,000 ਰੁਪਈਆ ਡਰੱਗ ਮਨੀ ਇੱਕ ਪਰਚੇ 'ਚ ਆ ਤੇ 1100 ਡਰੱਗ ਮਨੀ ਅਲੱਗ ਆ ਜੀ।
ਦੇਖਣ ਦਾ ਕੁਝ ਇੱਕ ਵੀਡੀਓ ਵੀ ਵਾਇਰਲ ਹੋਈ ਸੀ, ਕੋਈ ਲੋਕ ਨਸ਼ੇ ਦਾ ਸੇਵਨ ਕਰ ਰਹੇ ਸੀ, ਉਹਨਾਂ ਖਿਲਾਫ ਕਿਵੇਂ ਦੀ ਕਾਰਵਾਈ ਰਹੇਗੀ?
ਦੇਖੋ, ਜਿਹੜੇ ਨਸ਼ਾ ਸੇਲ ਕਰਦੇ ਨੇ ਉਹਨਾਂ ਖਿਲਾਫ ਤੇ ਸਾਡੀ ਸਖਤ ਕਾਰਵਾਈ ਹੈ ਜੀ, ਮੁਕੱਦਮੇ ਦਰਜ ਕਰਕੇ ਜੇਲ੍ਹ ਭੇਜੇ ਆ ਔਰ ਜਾਣਗੇ। ਜਿਹੜੇ ਕੋਈ ਸੇਵਨ ਕਰਨ ਵਾਲੇ ਆ ਜਾਂ ਐਡਿਕਟਡ ਨੇ, ਉਹਨਾਂ ਨੂੰ ਅਸੀਂ ਨਸ਼ਾ ਛੁਡਾਊ ਕੇਂਦਰ ਦੇ ਵਿੱਚ ਦਾਖਲ ਕਰਵਾ ਕੇ ਉਹਨਾਂ ਦੇ ਸੁਧਾਰ ਵੱਲ ਵੀ ਜਾ ਰਹੇ ਹਾਂ, ਉਹਨਾਂ ਦੇ ਪੰਚਾਇਤਾਂ ਔਰ ਪਲੱਸ ਮੋਹਤਬਰ ਬੰਦੇ ਬੁਲਾ ਕੇ।
ਸਰ, ਜਿਹੜੇ ਆਰੋਪੀ ਫੜੇ ਗਏ, ਪਹਿਲਾਂ ਵੀ ਮਾਮਲੇ ਦਰਜ ਹੈ ਉਹਨਾਂ ਦੇ?
ਹਾਂ, ਇਹਨਾਂ ਦੇ ਦੋ ਦੋ ਬੰਦਿਆਂ ਤੇ ਪਹਿਲਾਂ ਪਰਚੇ ਦਰਜ ਹੈ ਜੀ ਤੇ ਪਹਿਲਾਂ ਮੁਕੱਦਮੇ ਦਰਜ ਨੇ ਤੇ ਬਾਕੀ ਜਿਹੜੇ ਹੈਗੇ ਉਹਨਾਂ ਤੇ ਦਰਜ ਨਹੀਂ ਆ, ਪਰ ਇਹ ਇੱਕ ਲੜੀ ਬਣੀ ਹੋਈ, ਲੜੀ ਨੂੰ ਤੋੜ ਕੇ ਤੋੜਾਂਗੇ ਜੀ।
ਜਿਵੇਂ ਦੇਖਿਆ ਜਾ ਕਿ ਇਹਨਾਂ ਦੀ ਨਸ਼ੇ ਤੋਂ ਪ੍ਰਾਪਰਟੀ ਬਣਾਈ ਦੀ ਕੋਈ ਫਰੀਜ਼ ਕੀਤੀ ਜਾ ਰਹੀ ਹੈ, ਕੋਈ ਇਮਾਰਤਾਂ ਢਾਈ ਹੈ, ਕੋਈ ਨਾਲੇ 'ਚ ਵੀ ਇੱਦਾਂ ਦਾ
ਅਜਨਾਲੇ 'ਚ ਫਿਲਹਾਲ ਨਹੀਂ ਹਲੇ, ਜਿਵੇਂ ਇਹ ਹੁਣ ਫੜੇ ਨੇ ਕਮਰਸ਼ੀਅਲ ਵਾਲੇ, ਅਸੀਂ ਇਹ ਕਾਇਦੇ ਕਾਨੂੰਨ ਦਾ ਇਹਨਾਂ ਦਾ ਵੈਰੀਫਾਈ ਕਰਾਂਗੇ। ਅਗਰ ਇਹਨਾਂ ਨੇ ਕੋਈ ਨਸ਼ੇ ਤੋਂ ਕੋਈ ਪ੍ਰਾਪਰਟੀ, ਵਹੀਕਲ ਬਣਾਇਆ ਤਾਂ ਉਹ ਜ਼ਬਤ ਹੋਏਗਾ।